ਜੋ ਮੋਬਾਈਲ ਦੀ ਵਰਤੋਂ ਕਰਦਾ ਹੈ, ਖਾਸ ਕਰ ਨੈਟ ਬੈਂਕਿੰਗ ਕਰਦਾ ਹੈ, ਆਨਲਾਈਨ ਪੇਮੈਂਟ ਕਰਦਾ ਹੈ, ਉਹਨਾਂ ਲਈ ਖਬਰ ਇਹ ਖਾਸ ਹੈ।
ਅੱਜ ਕੱਲ੍ਹ ਜਿਹੜੇ ਫਰੋਡਸਟਰ ਨੇ, ਉਹ ਵੱਖ-ਵੱਖ ਮੋਡਸ ਆਪਰੈਂਡੀ ਯੂਜ਼ ਕਰ ਰਹੇ ਨੇ ਲੋਕਾਂ ਨਾਲ ਠੱਗੀਆਂ ਮਾਰਨ ਦੇ ਲਈ। ਜਿਵੇਂ ਕਿ ਕਿਸੇ ਨੂੰ ਕਹਿ ਦੇਣਾ ਕਿ ਤੁਹਾਡਾ ਬੱਚਾ ਸਾਡੇ ਕਬਜ਼ੇ 'ਚ ਹੈ ਜੀ, ਉਹ ਪੁਲਿਸ ਮੁਲਾਜ਼ਮ ਬਣ ਕੇ ਉਹਨਾਂ ਨਾਲ ਗੱਲ ਕਰਦੇ ਨੇ ਕਿ ਤੁਹਾਡੇ 'ਤੇ ਬੱਚੇ 'ਤੇ ਇਹ ਪਰਚਾ ਹੋ ਜਾਊਗਾ, ਸਾਨੂੰ ਇੰਨੇ ਅਮਾਊਂਟ ਭੇਜੋ, ਖਾਤੇ ਦੇ ਦਿੰਦੇ ਨੇ, ਫੌਰਨ ਵੀਡੀਓ ਕਾਲ ਲਗਾ ਲੈਂਦੇ ਨੇ। ਉਸ ਤੋਂ ਬਾਅਦ ਉਹਦੀ ਰਿਕਾਰਡਿੰਗ ਕਰਕੇ, ਸਕਰੀਨ ਰਿਕਾਰਡਿੰਗ ਕਰਕੇ ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ ਕਿ ਤੁਹਾਡੇ ਕੰਟੈਕਟਸ ਵਗੈਰਾ ਨੂੰ ਅਸੀਂ ਇਹ ਸੈਂਡ ਕਰਾਂਗੇ, ਸਾਨੂੰ ਅਮਾਊਂਟ ਸੈਂਡ ਕਰੋ। ਸੋ ਅਜਿਹੀਆਂ WhatsApp ਕਾਲਸ ਤੋਂ, ਵੀਡੀਓ ਕਾਲਸ ਤੋਂ, ਅਨਨੋਨ ਨੰਬਰਾਂ ਤੋਂ ਜਿਹੜੀਆਂ ਆਉਂਦੀਆਂ ਨੇ, ਉਹਨਾਂ ਤੋਂ ਬਚਿਆ ਜਾਵੇ ਕਿ ਉਹ ਤੁਹਾਨੂੰ ਕਾਲ ਦੇ ਵਿੱਚ ਉਲਝਾ ਕੇ ਰੱਖਦੇ ਨੇ, ਤੁਹਾਨੂੰ ਵੈਰੀਫਾਈ ਕਰਨ ਦਾ ਮੌਕਾ ਹੀ ਨਹੀਂ ਦਿੰਦੇ। ਸੋ ਅਜਿਹੀ ਚੀਜ਼ ਤੋਂ, ਹਾਂ ਬਿਲਕੁਲ, ਅਜਿਹੀ ਚੀਜ਼ ਤੋਂ ਆਪਾਂ ਨੂੰ ਇੰਨੀ ਜਲਦੀ ਵਰੀ ਹੋ ਕੇ ਪੈਨਿਕ ਹੋਣ ਦੀ ਲੋੜ ਨਹੀਂ ਹੁੰਦੀ।
ਲਾਲਚ ਵਿੱਚ ਵੀ ਨਹੀਂ ਹੋਣਾ ਚਾਹੀਦਾ।
ਉਹਨੂੰ ਠੰਡੇ ਦਿਮਾਗ ਨਾਲ ਸੋਚ ਕੇ, ਵੈਰੀਫਾਈ ਕਰਕੇ ਫਿਰ ਉਸ ਦੇ ਉੱਤੇ ਐਕਸ਼ਨ ਲੈਣ ਦੀ ਲੋੜ ਹੁੰਦੀ ਹੈ। ਮਤਲਬ ਇਨਵੈਸਟਮੈਂਟ ਐਪ ਦੇ ਵਿੱਚ ਆਪਾਂ ਇਨਵੈਸਟ ਕਰਨੀ ਹੈ ਤਾਂ ਉਹਨੂੰ ਵੈਰੀਫਾਈ ਕੀਤਾ ਜਾਵੇ ਕਿ ਉਹ ਸੇਬੀ ਦੁਆਰਾ ਰਜਿਸਟਰਡ ਐਪ ਹੈ ਜਾਂ ਨਹੀਂ, ਜਾਂ ਮਤਲਬ ਤੁਹਾਡਾ ਡੀਮੈਟ ਅਕਾਊਂਟ ਓਪਨ ਹੋਣਾ ਚਾਹੀਦਾ ਸ਼ੇਅਰ ਮਾਰਕੀਟਿੰਗ ਦੇ ਲਈ। ਵੈਸੇ ਵੀ ਆਪਾਂ ਨੂੰ ਇਸ ਚੀਜ਼ ਬਾਰੇ ਪਹਿਲਾਂ ਨੌਲੇਜ ਗੇਨ ਕਰਨੀ ਚਾਹੀਦੀ ਆ, ਬਜਾਏ ਕਿ ਆਪਾਂ ਕਿਸੇ ਦੇ ਵੀ ਕਹੇ 'ਤੇ ਕਿਸੇ ਵੀ ਚੀਜ਼ ਦੇ ਵਿੱਚ ਇਨਵੈਸਟ ਕਰੀਏ।
ਅੱਜ ਖਬਰ ਹਰ ਇੱਕ ਇਨਸਾਨ ਲਈ ਲੈ ਕੇ ਆਏ ਹਾਂ ਜੋ ਮੋਬਾਈਲ ਦੀ ਵਰਤੋਂ ਕਰਦਾ ਹੈ, ਖਾਸ ਕਰ ਨੈਟ ਬੈਂਕਿੰਗ ਕਰਦਾ ਹੈ, ਆਨਲਾਈਨ ਪੇਮੈਂਟ ਕਰਦਾ ਹੈ, ਉਹਨਾਂ ਲਈ ਖਬਰ ਇਹ ਖਾਸ ਹੈ। ਕੋਈ ਵੀ ਵਿਅਕਤੀ ਇਸ ਖਬਰ ਨੂੰ ਸਕਿਪ ਨਾ ਕਰੇ ਤੇ ਜ਼ਰੂਰ ਪੂਰੀ ਖਬਰ ਨੂੰ ਧਿਆਨ ਨਾਲ ਦੇਖੇ। ਇਸ ਖਬਰ ਦੇਖਣ ਨਾਲ ਉਹਨਾਂ ਦਾ ਲੱਖਾਂ ਰੁਪਏ ਦਾ ਫਾਇਦਾ ਵੀ ਹੋ ਸਕਦਾ ਹੈ, ਕਿਉਂਕਿ ਅੱਜ ਕੱਲ੍ਹ ਫਰਾਡ ਹੋ ਰਹੇ ਨੇ ਵੱਡੀ ਤਾਦਾਦ ਵਿੱਚ। ਜਿਸ ਤਰ੍ਹਾਂ ਦਾ ਆਦਮੀ ਹੈ, ਜੇ ਕੋਈ 10,000 ਦੀ ਅਮਾਉਂਟ ਵਾਲਾ ਤਾਂ ਉਸ ਨਾਲ 10,000 ਰੁਪਏ ਦੀ ਤੱਕ ਦੀ ਠੱਗੀ ਵੱਜ ਰਹੀ ਹੈ। ਜੇਕਰ ਕੋਈ ਕਰੋੜਾਂ ਰੁਪਏ ਦਾ ਆਪਣਾ ਰੱਖਦਾ ਤਾਂ ਉਸ ਨਾਲ ਕਰੋੜਾਂ ਰੁਪਏ ਦੀ ਵੀ ਠੱਗੀ ਹੈ ਜਿਹੜੀ ਵੱਜ ਰਹੀ ਹੈ। ਅੱਜ ਅਸੀਂ Bathinda ਦੇ ਸਾਈਬਰ ਕ੍ਰਾਈਮ ਥਾਣਾ ਵਿਖੇ ਪਹੁੰਚੇ ਹਾਂ, ਜੋ ਕਿ ਸਰਕਾਰ ਵੱਲੋਂ ਵਿਸ਼ੇਸ਼ ਤੌਰ ਤੇ ਕ੍ਰਾਈਮ ਨਾਲ ਜੋ ਸਾਈਬਰ ਕ੍ਰਾਈਮ ਦੀਆਂ ਠੱਗੀਆਂ ਵੱਜਦੀਆਂ ਨੇ, ਸਾਈਬਰ ਕ੍ਰਾਈਮ ਨਾਲ ਜੋ ਕ੍ਰਾਈਮ ਹੋ ਰਿਹਾ, ਉਹਦੇ ਨਾਲ ਸੰਬੰਧਿਤ ਜਿਹੜਾ ਇਹ ਥਾਣਾ ਬਣਾਇਆ ਗਿਆ। ਸਾਡੇ ਨਾਲ ਥਾਣਾ ਮੁਖੀ ਗੁਰਪ੍ਰੀਤ ਸਿੰਘ ਮੌਜੂਦ ਨੇ। ਪੂਰੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੀਆਂ ਠੱਗੀਆਂ ਨੇ ਜਿਹੜੀਆਂ ਅੱਜ ਕੱਲ੍ਹ ਵੱਜ ਰਹੀਆਂ ਨੇ, ਕਿਸ ਤਰ੍ਹਾਂ ਦਾ ਸ਼ਿਕਾਰ ਨੇ ਲੋਕ ਬਣਾਏ ਜਾਂਦੇ ਨੇ। ਸਰ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ PTC news.
ਸਤਿ ਸ਼੍ਰੀ ਅਕਾਲ ਜੀ, thank you.
Sir, ਅੱਜ ਕੱਲ੍ਹ ਬਹੁਤ ਲੋਕਾਂ ਨੂੰ ਠੱਗੀਆਂ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ। ਆਨਲਾਈਨ ਪੇਮੈਂਟ ਹਰ ਕੋਈ ਯੂਜ਼ ਕਰਦਾ ਹੈਗਾ, ਅਸੀਂ ਵੀ ਕਰਦੇ ਹੈਗੇ ਆ, ਤੁਸੀਂ ਵੀ ਕਰਦੇ ਹੈਗੇ ਹੋ। ਨੈਟ ਬੈਂਕਿੰਗ ਵੀ ਯੂਜ਼ ਕੀਤੀ ਜਾਂਦੀ ਹੈ, ਆਸਾਨੀ ਹੁੰਦੀ ਹੈ ਪੇਮੈਂਟ ਕਰਨ 'ਚ, ਪਰ ਉਹਦੇ ਨਾਲ ਨਾਲ ਭੋਲੇ ਭਾਲੇ ਲੋਕਾਂ ਨੂੰ ਤਾਂ ਸ਼ਿਕਾਰ ਬਣਾਇਆ ਜਾ ਰਿਹਾ ਹੈ। ਪੜ੍ਹੇ ਲਿਖੇ ਲੋਕ ਵੀ ਬਹੁਤ ਜ਼ਿਆਦਾ ਸ਼ਿਕਾਰ ਬਣਦੇ ਨੇ, ਖਾਸ ਕਰ ਜਿਹੜੇ ਨੌਕਰੀ ਪੇਸ਼ਾ ਲੋਕ ਨੇ, ਉਹ ਵੀ ਸ਼ਿਕਾਰ ਬਣਦੇ ਨੇ। ਕਿਵੇਂ ਅੱਜ ਕੱਲ੍ਹ ਜਿਹੜਾ ਨੈਕਸਸ ਚੱਲ ਰਿਹਾ, ਕੀ ਕੀ ਚੱਲ ਰਿਹਾ ਹੈਗਾ, ਜਿਹੜਾ ਇੱਕ ਵਾਰ ਦਰਸ਼ਕਾਂ ਨੂੰ ਖੁੱਲ੍ਹ ਕੇ ਜ਼ਰੂਰ ਦੱਸ ਦਿਓ, ਕਿਸ ਤਰ੍ਹਾਂ ਦੀਆਂ ਠੱਗੀਆਂ ਜਿਹੜੀਆਂ ਅੱਜ ਕੱਲ੍ਹ ਤੁਹਾਡੇ ਸਾਹਮਣੇ ਆ ਰਹੀਆਂ ਹੈਗੀਆਂ?
ਬਿਲਕੁਲ ਜੀ, ਪਹਿਲੀ ਗੱਲ ਤਾਂ ਸਾਈਬਰ ਫਰਾਡ ਦੇ ਰਿਗਾਰਡਿੰਗ ਲੋਕਾਂ ਦੇ ਵਿੱਚ ਅਵੇਅਰਨੈਸ ਦੀ ਘਾਟ ਆ, ਜਿਸ ਕਰਕੇ ਉਹ ਠੱਗੀ ਦੇ ਸ਼ਿਕਾਰ ਹੋ ਜਾਂਦੇ ਨੇ। ਅੱਜ ਕੱਲ੍ਹ ਜਿਹੜੇ ਫਰੋਡਸਟਰ ਨੇ, ਉਹ ਵੱਖ-ਵੱਖ ਮੋਡਸ ਆਪਰੈਂਡੀ ਯੂਜ਼ ਕਰ ਰਹੇ ਨੇ ਲੋਕਾਂ ਨਾਲ ਠੱਗੀਆਂ ਮਾਰਨ ਦੇ ਲਈ। ਜਿਵੇਂ ਕਿ ਕਿਸੇ ਨੂੰ ਕਹਿ ਦੇਣਾ ਕਿ ਤੁਹਾਡਾ ਬੱਚਾ ਸਾਡੇ ਕਬਜ਼ੇ 'ਚ ਹੈ ਜੀ, ਉਹ ਪੁਲਿਸ ਮੁਲਾਜ਼ਮ ਬਣ ਕੇ ਉਹਨਾਂ ਨਾਲ ਗੱਲ ਕਰਦੇ ਨੇ ਕਿ ਤੁਹਾਡੇ 'ਤੇ ਬੱਚੇ 'ਤੇ ਇਹ ਪਰਚਾ ਹੋ ਜਾਊਗਾ, ਸਾਨੂੰ ਇੰਨੇ ਅਮਾਊਂਟ ਭੇਜੋ, ਖਾਤੇ ਦੇ ਦਿੰਦੇ ਨੇ। ਪੇਰੈਂਟਸ ਨੂੰ ਓਬਵੀਅਸਲੀ ਇਸ ਚੀਜ਼ ਦੀ ਵਰੀ ਹੁੰਦੀ ਆ, ਉਹ ਬਿਨਾਂ ਵੈਰੀਫਾਈ ਕੀਤੇ ਉਹਨਾਂ ਨੂੰ ਜਲਦ ਤੋਂ ਜਲਦ ਅਮਾਊਂਟ ਹੈ ਜਿਹੜੀ ਉਹ ਟ੍ਰਾਂਸਫਰ ਕਰ ਦਿੰਦੇ ਨੇ ਅਤੇ ਠੱਗੀ।
ਕੀ ਲੱਗਦਾ ਉਸ ਵਿੱਚ ਕਿਸ ਤਰ੍ਹਾਂ ਦੀ ਤੁਸੀਂ ਸਲਾਹ ਦਿਓਗੇ, ਕੀ ਕਰਨਾ ਚਾਹੀਦਾ ਜੇਕਰ ਇਸ ਤਰ੍ਹਾਂ ਦਾ ਫੋਨ ਆਉਂਦਾ ਹੈਗਾ? ਕਈ ਵਾਰ ਇਹ ਵੀ ਪਤਾ ਲੱਗਿਆ ਵੀ ਫੋਟੋ ਵੀ ਹੈ ਜਿਹੜੀ ਉੱਥੇ ਪੁਲਿਸ ਦੀ ਲੱਗੀ ਹੁੰਦੀ ਹੈ, ਕਿਸੇ ਪੁਲਿਸ ਅਧਿਕਾਰੀ ਦੀ ਫੋਟੋ ਲੱਗੀ ਹੁੰਦੀ ਹੈ, ਫਿਰ ਇਹ ਠੱਗੀ ਜਿਹੜੀ ਮਾਰੀ ਜਾਂਦੀ ਹੈ। ਉਸ ਵਿੱਚ ਥੋੜ੍ਹਾ ਦਰਸ਼ਕਾਂ ਨੂੰ ਵੀ ਦੱਸ ਦਿਓ, ਉਸ ਵਿੱਚ ਜੇਕਰ ਇਸ ਤਰ੍ਹਾਂ ਦੀ ਕਾਲ ਆਉਂਦੀ ਹੈ, ਉਹ ਕਿੱਥੇ ਸੰਪਰਕ ਕਰਨ, ਕਿਹਨੂੰ ਕਾਲ ਕਰਨ?
ਜੀ ਬਿਲਕੁਲ, ਜੇਕਰ ਤੁਹਾਨੂੰ ਲੱਗਦਾ ਤੁਸੀਂ ਆਪਣੇ ਲੋਕਲ ਥਾਣੇ ਦੇ ਵਿੱਚ ਜਾ ਕੇ ਇਸ ਬਾਰੇ ਪਹਿਲਾਂ ਗੱਲ ਸ਼ੇਅਰ ਕਰੋ, ਬੰਦੇ ਨੂੰ ਵੈਰੀਫਾਈ ਕਰੋ। ਫੋਨ ਨੰਬਰ ਦੇ ਉੱਤੇ ਕਿਸੇ ਵੀ ਪੁਲਿਸ ਕਰਮਚਾਰੀ ਦੁਆਰਾ ਅਜਿਹੀ ਡਿਮਾਂਡ ਕੀਤੀ ਜਾਂਦੀ ਹੈ, ਉਸ ਦੇ ਲਈ ਤੁਸੀਂ SSP ਸਾਹਿਬ ਦੇ ਸ਼ਿਕਾਇਤ ਕਰ ਸਕਦੇ ਹੋ। ਤੁਸੀਂ ਆਪਣੇ ਲੋਕਲ ਥਾਣੇ ਦੇ ਵਿੱਚ ਜਾ ਕੇ ਉਸ ਚੀਜ਼ ਨੂੰ ਵੈਰੀਫਾਈ ਕਰ ਸਕਦੇ ਹੋ, ਬਜਾਏ ਕਿ ਆਪਾਂ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਅਮਾਊਂਟ ਡਿਸਬਰਸ ਕਰ ਦਈਏ, ਉਸ ਤੋਂ ਬਾਅਦ ਆਪਣੇ ਹੱਥ ਪੱਲੇ ਕੁਛ ਨਹੀਂ ਰਹਿ ਜਾਂਦਾ।
ਉਸ ਤੋਂ ਬਾਅਦ ਹੋਰ ਕਿਸ ਤਰ੍ਹਾਂ ਦੀ ਹੈਗੀਆਂ? ਕਾਫੀ ਲੰਬੀ ਲਿਸਟ ਹੈ, ਜਿਵੇਂ ਤੁਸੀਂ ਪਹਿਲਾਂ ਆਪਾਂ ਗੱਲ ਕੀਤੀ ਹੈ, ਕਾਫੀ ਲੰਬੀ ਜਿਹੜੀ ਲਿਸਟ ਹੈ ਜਿਹੜੀ ਠੱਗੀਆਂ ਮਾਰਨ ਵਾਲਿਆਂ ਦੀ, ਕਿਵੇਂ ਕਿਵੇਂ ਹੈਗੀ ਹੈ ਸਰ?
ਮਤਲਬ ਇਹਨਾਂ ਦੇ ਮੋਡਸ ਆਪਰੈਂਡੀ ਅਲੱਗ-ਅਲੱਗ ਨੇ, ਜਿੱਦਾਂ ਕਿ ਕੋਈ ਪੋਰਨ ਵੀਡੀਓ ਕਾਲ ਲਗਾ ਲੈਂਦੇ ਨੇ, ਉਸ ਤੋਂ ਬਾਅਦ ਉਹਦੀ ਰਿਕਾਰਡਿੰਗ ਕਰਕੇ, ਸਕਰੀਨ ਰਿਕਾਰਡਿੰਗ ਕਰਕੇ ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ ਕਿ ਤੁਹਾਡੇ ਕੰਟੈਕਟਸ ਵਗੈਰਾ ਨੂੰ ਅਸੀਂ ਇਹ ਸੈਂਡ ਕਰਾਂਗੇ, ਸਾਨੂੰ ਅਮਾਊਂਟ ਸੈਂਡ ਕਰੋ। ਸੋ ਅਜਿਹੀਆਂ WhatsApp ਕਾਲਸ ਤੋਂ, ਵੀਡੀਓ ਕਾਲਸ ਤੋਂ, ਅਨਨੋਨ ਨੰਬਰਾਂ ਤੋਂ ਜਿਹੜੀਆਂ ਆਉਂਦੀਆਂ ਨੇ, ਉਹਨਾਂ ਤੋਂ ਬਚਿਆ ਜਾਵੇ। ਮੋਰ ਓਵਰ ਕਹਿ ਦਿੰਦੇ ਨੇ ਕਿ ਅਸੀਂ ਤੁਹਾਡੇ ਫੋਰਨ ਦੇ ਵਿੱਚੋਂ ਰਿਸ਼ਤੇਦਾਰ ਬੋਲਦੇ ਹਾਂ ਜੀ, ਸਾਨੂੰ ਆਹ ਅਮਾਊਂਟ ਦੀ ਲੋੜ ਹੈ, ਜਾਂ ਮੈਂ ਤੁਹਾਨੂੰ ਆਹ ਅਮਾਊਂਟ ਸੈਂਡ ਕਰਨਾ ਚਾਹੁੰਦਾ, ਤੁਸੀਂ ਮੇਰੇ ਕਿਸੇ ਇਹ ਤੁਹਾਨੂੰ ਕੱਲ੍ਹ ਤੱਕ ਰਿਫਲੈਕਟ ਹੋ ਜੂਗੀ ਤੁਹਾਡੇ ਖਾਤੇ ਵਿੱਚ, ਅੱਜ ਤੁਸੀਂ ਮੇਰੇ ਕਿਸੇ ਏਜੰਟ ਨੂੰ ਇੰਨੇ ਪੈਸੇ ਇਸ ਖਾਤੇ ਵਿੱਚ ਪਾ ਦਿਓ, ਮੈਂ ਤੁਹਾਡਾ ਫਲਾਨਾ ਰਿਸ਼ਤੇਦਾਰ ਬੋਲਦਾ। ਇਸ ਬਿਹਾਫ 'ਤੇ ਵੀ ਠੱਗੀਆਂ ਵੱਜ ਰਹੀਆਂ ਨੇ।
ਯਾਨੀ ਰਿਸ਼ਤੇਦਾਰਾਂ ਤੋਂ ਬਚਣ ਦੀ ਲੋੜ ਹੈ, ਜਿਹੜੇ ਜਾਅਲੀ ਰਿਸ਼ਤੇਦਾਰ ਬਣਦੇ ਨੇ ਫੋਨ ਤੇ ਕਈ ਵਾਰ ਕਾਲ ਕਰਦੇ, ਤੁਸੀਂ ਕੌਣ ਬੋਲਦੇ ਹੋ, ਇਸ ਤਰ੍ਹਾਂ ਦੀ ਕਾਲਾਂ ਕਾਫੀ ਪਿਛਲੇ ਸਮੇਂ 'ਚ ਆਈਆਂ। ਉਹ ਦੱਸਦਾ ਵੀ ਆਪਦੇ ਰਿਸ਼ਤੇਦਾਰ ਤਾਂ ਆਪਾਂ ਨਾਂ ਲੈ ਦਿੰਦੇ ਆ, ਫਿਰ ਉਹ ਆਪਣੇ ਰਿਸ਼ਤੇਦਾਰ ਦੱਸਦੇ ਹੈਗੇ ਆਪਣੇ ਆਪ ਨੂੰ।
ਜੀ ਬਿਲਕੁਲ, ਆਪਾਂ ਨੂੰ ਪਹਿਲ ਦੇ ਆਧਾਰ 'ਤੇ ਉਸ ਬੰਦੇ ਨੂੰ ਵੈਰੀਫਾਈ ਕਰਨਾ ਚਾਹੀਦਾ। ਉਹਨਾਂ ਬੰਦਿਆਂ ਦਾ ਮੋਡਸ ਆਪਰੈਂਡੀ ਇਹ ਹੁੰਦਾ ਕਿ ਉਹ ਤੁਹਾਨੂੰ ਕਾਲ ਦੇ ਵਿੱਚ ਉਲਝਾ ਕੇ ਰੱਖਦੇ ਨੇ, ਤੁਹਾਨੂੰ ਵੈਰੀਫਾਈ ਕਰਨ ਦਾ ਮੌਕਾ ਹੀ ਨਹੀਂ ਦਿੰਦੇ। ਸੋ ਅਜਿਹੀ ਚੀਜ਼ ਤੋਂ ਹਾਂ ਬਿਲਕੁਲ, ਅਜਿਹੀ ਚੀਜ਼ ਤੋਂ ਆਪਾਂ ਨੂੰ ਇੰਨੀ ਜਲਦੀ ਵਰੀ ਹੋ ਕੇ ਪੈਨਿਕ ਹੋਣ ਦੀ ਲੋੜ ਨਹੀਂ ਹੁੰਦੀ।
ਲਾਲਚ ਵਿੱਚ ਵੀ ਨਹੀਂ ਆਉਣਾ ਚਾਹੀਦਾ।
ਉਹਨੂੰ ਠੰਡੇ ਦਿਮਾਗ ਨਾਲ ਸੋਚ ਕੇ, ਵੈਰੀਫਾਈ ਕਰਕੇ ਫਿਰ ਉਸ ਦੇ ਉੱਤੇ ਐਕਸ਼ਨ ਲੈਣ ਦੀ ਲੋੜ ਹੁੰਦੀ ਹੈ। ਮੋਰ ਓਵਰ ਜਿੱਦਾਂ ਕਿ ਸ਼ੇਅਰ ਮਾਰਕੀਟਿੰਗ ਦੇ ਵਿੱਚ ਇਨਵੈਸਟਮੈਂਟ ਦੇ ਲਈ ਸੋਸ਼ਲ ਮੀਡੀਆ ਦੇ ਉੱਤੇ ਐਡ ਆਉਂਦੀਆਂ ਨੇ, ਤੁਹਾਨੂੰ ਵੱਖ-ਵੱਖ ਐਪਸ ਉਹ ਡਾਊਨਲੋਡ ਕਰਾ ਕੇ ਉਸ ਤੋਂ ਪਹਿਲਾਂ ਤੁਹਾਨੂੰ ਸ਼ੇਅਰ ਮਾਰਕੀਟਿੰਗ ਦੇ ਟਿਪਸ ਦੇਣ ਬਾਰੇ ਕਲਾਸਿਸ ਵਗੈਰਾ ਵੀ ਲਾਉਂਦੇ ਨੇ। WhatsApp 'ਤੇ ਟੈਲੀਗ੍ਰਾਮ ਚੈਨਲ ਜੁਆਇਨ ਕਰਾ ਕੇ ਕਲਾਸਿਸ ਵਗੈਰਾ ਲਗਾਈ ਜਾਂਦੇ ਨੇ। ਉਸ ਤੋਂ ਬਾਅਦ ਤੁਹਾਡੀ ਇਨਵੈਸਟਮੈਂਟ ਨੂੰ ਫੇਕ ਪ੍ਰੋਫਿਟਸ ਤੁਹਾਨੂੰ ਸ਼ੋਅ ਕਰਦੇ ਰਹਿੰਦੇ ਨੇ। ਉਸ ਤੋਂ ਬਾਅਦ ਜਦੋਂ ਆਪਾਂ ਉਹਨੂੰ ਡੈਬਿਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਅਮਾਊਂਟ ਆਪਣੇ ਖਾਤੇ ਵਿੱਚ ਨਹੀਂ ਹੁੰਦੀ। ਉਹ ਇਸ ਤਰ੍ਹਾਂ ਵੀ ਲੋਕ ਠੱਗੀ ਦਾ ਸ਼ਿਕਾਰ ਹੋ ਰਹੇ ਨੇ। ਉਹ ਬੈਟਰ ਹੈ ਵੀ ਜਦੋਂ ਆਪਾਂ ਕਿਸੇ ਮਤਲਬ ਇਨਵੈਸਟਮੈਂਟ ਐਪ ਦੇ ਵਿੱਚ ਆਪਾਂ ਇਨਵੈਸਟ ਕਰਨੀ ਹੈ, ਤਾਂ ਉਹਨੂੰ ਵੈਰੀਫਾਈ ਕੀਤਾ ਜਾਵੇ ਕਿ ਉਹ ਸੇਬੀ ਦੁਆਰਾ ਰਜਿਸਟਰਡ ਐਪ ਹੈ ਜਾਂ ਨਹੀਂ, ਜਾਂ ਮਤਲਬ ਤੁਹਾਡਾ ਡੀਮੈਟ ਅਕਾਊਂਟ ਓਪਨ ਹੋਣਾ ਚਾਹੀਦਾ ਸ਼ੇਅਰ ਮਾਰਕੀਟਿੰਗ ਦੇ ਲਈ। ਵੈਸੇ ਵੀ ਆਪਾਂ ਨੂੰ ਇਸ ਚੀਜ਼ ਬਾਰੇ ਪਹਿਲਾਂ ਨੌਲੇਜ ਗੇਨ ਕਰਨੀ ਚਾਹੀਦੀ ਆ, ਬਜਾਏ ਕਿ ਆਪਾਂ ਕਿਸੇ ਦੇ ਵੀ ਕਹੇ 'ਤੇ ਕਿਸੇ ਵੀ ਚੀਜ਼ ਦੇ ਵਿੱਚ ਇਨਵੈਸਟ ਕਰ ਦਈਏ।
ਇਸ ਤੋਂ ਇਲਾਵਾ ਸਰ, ਬੈਂਕਾਂ ਦਾ ਵੀ ਕਈ ਵਾਰ ਕਾਲ ਆਉਂਦੇ ਆ, ਤੁਹਾਡੇ ਬੈਂਕ ਦਾ ਆਧਾਰ ਕਾਰਡ ਦੀ ਲੋੜ ਹੈ, ਤੁਹਾਡੇ ਬੈਂਕ ਜਾਂ ਕ੍ਰੈਡਿਟ ਕਾਰਡ ਦੀ ਲੋੜ ਹੈ, ਜਾਂ ਕਿ ਨੰਬਰ ਮੰਗਦੇ ਆ। ਇਸ ਤਰ੍ਹਾਂ ਉਹ ਕੀ ਲੱਗਦਾ ਵੀ ਬੈਂਕ ਤੋਂ ਕਾਲ ਆਉਂਦੀ ਹੈਗੀ ਹੈ ਕਿ ਤੁਹਾਨੂੰ ਲੱਗਦਾ ਵੀ OTP ਦੇਣਾ ਚਾਹੀਦਾ ਜਾਂ ਆਧਾਰ ਕਾਰਡ ਨੰਬਰ ਦੇਣਾ ਚਾਹੀਦਾ ਜਾਂ ਸਿੱਧਾ ਬੈਂਕ 'ਚ ਸੰਪਰਕ ਕਰਨਾ?
ਜੀ ਨਹੀਂ, ਤੁਹਾਨੂੰ ਪਹਿਲ ਦੇ ਆਧਾਰ 'ਤੇ ਆਪਣੇ ਲੋਕਲ ਬੈਂਕ ਜਿੱਥੇ ਤੁਹਾਡਾ ਖਾਤਾ ਖੁੱਲ੍ਹਿਆ, ਉੱਥੇ ਸੰਪਰਕ ਕਰਨਾ ਚਾਹੀਦਾ। ਮੋਰ ਓਵਰ ਜਿਹੜੇ ਕਸਟਮਰ ਕੇਅਰ ਅਧਿਕਾਰੀ ਬਣ ਕੇ ਗੱਲ ਕਰਦੇ ਨੇ, ਉਹ ਕਿਸੇ ਵੀ ਟੋਲ ਫਰੀ ਨੰਬਰ ਤੋਂ ਗੱਲ ਨਹੀਂ ਕਰ ਰਹੇ ਹੁੰਦੇ, ਉਹ ਨਾਰਮਲ 10 ਡਿਜਿਟ ਦੇ ਨੰਬਰ ਤੋਂ ਗੱਲ ਕਰ ਰਹੇ ਹੁੰਦੇ ਆ। ਤਾਂ ਆਪਾਂ ਨੂੰ ਪਹਿਲਾਂ ਹੀ ਸਮਝ ਜਾਣਾ ਚਾਹੀਦਾ ਕਿ ਇਹ ਇੱਕ ਫੇਕ ਕਾਲ ਹੈ। ਸੋ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਜੀ। ਜਿੱਦਾਂ ਮੋਰ ਓਵਰ ਕਿਸੇ ਨੂੰ ਫੇਕ SMS send ਕਰ ਦਿੰਦੇ ਨੇ ਕਿ ਵੀ ਤੁਹਾਨੂੰ ਇੰਨਾ ਅਮਾਊਂਟ ਜੀ ਸਾਡੇ ਤੋਂ ਗਲਤੀ ਨਾਲ ਤੁਹਾਡੇ ਖਾਤੇ ਵਿੱਚ ਸੈਂਡ ਹੋ ਗਿਆ, ਉਹ ਤੁਹਾਨੂੰ ਤੁਸੀਂ ਸਾਨੂੰ ਵਾਪਸ ਕਰ ਦਿਓ। ਉਹ ਜਦੋਂ ਤੁਸੀਂ ਆਪਣਾ ਖਾਤਾ ਚੈੱਕ ਕਰਦੇ ਹੋ, ਤੁਹਾਡੇ ਅਮਾਊਂਟ ਰਿਫਲੈਕਟ ਹੋਇਆ ਨਹੀਂ ਹੁੰਦਾ ਹਾਲੇ ਤੱਕ। ਤੁਸੀਂ ਉਹਨੂੰ ਜਲਦਬਾਜ਼ੀ 'ਚ ਕਈ ਵਾਰ ਬੰਦੇ ਨੂੰ ਪੈਸੇ ਵਾਪਸ ਸੈਂਡ ਕਰ ਦਿੰਦੇ ਹੋ। ਆਪਾਂ ਇਸ ਤਰ੍ਹਾਂ ਵੀ ਠੱਗੀ ਦਾ ਸ਼ਿਕਾਰ ਹੋ ਜਾਂਦੇ ਹਾਂ।
ਤੇ ਸਰ, ਪੈਸੇ ਵਾਪਸ ਵੀ ਹੁੰਦੀ ਹੈ ਕਿਸੇ ਦੀ ਜੇ ਤੁਸੀਂ ਇਹ ਕਾਰਵਾਈ ਕਰਦੇ ਹੈਗੇ ਹੋ, ਕਾਫੀ ਲੰਬਾ ਪ੍ਰੋਸੈਸ ਹੁੰਦਾ, ਕਾਫੀ ਟਾਈਮ ਵੀ ਲੱਗ ਜਾਂਦਾ ਹੈਗਾ, ਕਿਸੇ ਨੂੰ ਪੈਸੇ ਦੀ ਵਾਪਸੀ ਵੀ ਹੁੰਦੀ ਹੈਗੀ ਹੈ ਕਿ ਉਦੋਂ ਤੱਕ ਜਿਹੜੇ ਠੱਗ ਨੇ ਉਹ ਪੈਸੇ ਨੂੰ ਵਰਤ ਲੈਂਦੇ ਹੈਗੇ ਨੇ, ਜਾਂ ਕਿਸ ਤਰ੍ਹਾਂ ਦੀ ਪ੍ਰੋਸੈਸਿੰਗ ਹੁੰਦੀ ਹੈਗੀ ਹੈ?
ਜੀ, ਮੋਰ ਓਵਰ ਜਦੋਂ ਮਤਲਬ ਕਿ ਕਿਸੇ ਨਾਲ ਠੱਗੀ ਹੁੰਦੀ ਹੈ, ਤਾਂ ਉਹਨੂੰ ਪਹਿਲ ਦੇ ਆਧਾਰ 'ਤੇ ਜੋ ਫਾਈਨੈਂਸ਼ੀਅਲ ਫਰਾਡ ਹੁੰਦਾ, ਤਾਂ ਉਹਨੂੰ 1930 ਪੋਰਟਲ ਦੇ ਉੱਤੇ ਪਹਿਲ ਦੇ ਆਧਾਰ 'ਤੇ ਕਾਲ ਕਰਨੀ ਚਾਹੀਦੀ ਹੈ ਵਿਦਇਨ 24 to 48 hours. ਜੇਕਰ ਉਹ ਇਸ ਮਤਲਬ ਟਾਈਮ ਸਪੈਨ ਦੇ ਵਿੱਚ ਉਹ ਕਾਲ ਕਰ ਦਿੰਦਾ, ਤਾਂ ਜਿਹੜਾ ਉਹਦਾ ਅਮਾਊਂਟ ਅੱਗੇ ਟ੍ਰਾਂਜੈਕਸ਼ਨ ਰਾਹੀਂ ਮੂਵ ਹੋਇਆ ਹੁੰਦਾ, ਉਹ NCRP portal ਦੇ ਥਰੂ ਬੈਂਕਿੰਗ ਚੈਨਲ ਉਹਨੂੰ ਉੱਥੇ ਹੀ ਫਰੀਜ਼ ਕਰ ਦਿੱਤਾ ਜਾਂਦਾ। ਤਾਂ ਜਿਹੜਾ ਉਹ ਫਰੀਜ਼ਡ ਅਮਾਊਂਟ ਹੁੰਦਾ, ਉਹ ਆਪਾਂ ਥਰੂ ਕੋਰਟ ਪ੍ਰੋਸੈਸ ਕਰਕੇ ਆਪਾਂ ਰਿਲੀਜ਼ ਕਰਵਾ ਸਕਦੇ ਹਾਂ।
ਹੁਣ ਤੱਕ ਪੇਮੈਂਟ ਵਾਪਸ ਵੀ ਹੋਈ ਹੈ ਸਰ ਲੋਕਾਂ ਦੀ ਕਾਫੀਆਂ ਦੀ?
ਜੀ ਹਾਂਜੀ, ਆਪਾਂ ਹੁਣ ਤੱਕ ਕਰੀਬ 7 ਲੱਖ ਦੇ ਨੀਅਰ ਅਬਾਊਟ ਪੇਮੈਂਟ ਹੈ ਜਿਹੜੀ ਉਹ ਵਾਪਸ ਕਰਵਾ ਚੁੱਕੇ ਹਾਂ, ਐਂਡ ਮੋਰ ਓਵਰ 90 ਲੱਖ ਦੇ ਰਿਗਾਰਡਿੰਗ ਸਾਡੇ ਕੋਰਟ ਦੇ ਵਿੱਚ ਲਈ ਕੰਪਲੇਂਟਸ ਪੈਂਡਿੰਗ ਨੇ, ਜਿਨ੍ਹਾਂ ਦੇ ਉੱਤੇ ਬੈਂਕਸ ਤੋਂ ਰਿਕਾਰਡ ਲੈ ਕੇ ਵੈਰੀਫਾਈ ਕਰਕੇ ਰਿਪੋਰਟ ਦੇਣੀ ਕੋਰਟ ਦੇ ਵਿੱਚ ਬਾਕੀ ਹੈ। ਉਹ ਅਮਾਊਂਟ ਵੀ ਰਿਲੀਜ਼ ਕਰਾਇਆ ਜਾਊਗਾ।
ਬਿਲਕੁਲ, ਇਹ ਸਨ ਸਾਡੇ ਨਾਲ ਗੁਰਪ੍ਰੀਤ ਸਿੰਘ, ਜਿਨ੍ਹਾਂ ਨੇ ਸਾਈਬਰ ਸੰਬੰਧੀ ਭਰਪੂਰ ਜਾਣਕਾਰੀ ਦਿੱਤੀ ਹੈ। ਇਸ ਦੇ ਨਾਲ ਨਾਲ ਦਰਸ਼ਕ ਜ਼ਰੂਰ ਇਸ ਵੀਡੀਓ ਨੂੰ ਦੇਖਣ ਤੇ ਸ਼ੇਅਰ ਵੀ ਕਰ ਦੇਣ ਤਾਂ ਜੋ ਲੋਕਾਂ ਤੱਕ ਇਸ ਭਰਪੂਰ ਜਾਣਕਾਰੀ ਹੈ ਜਿਹੜੀ ਪਹੁੰਚ ਸਕੇ ਤੇ ਲੋਕ ਠੱਗੀ ਦਾ ਸ਼ਿਕਾਰ ਨਾ ਹੋ ਸਕਣ। ਨਾਲ ਹੀ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ ਕਿ ਕਿਸੇ ਲਾਲਚ ਵਿੱਚ ਆ ਕੇ ਆਪਣਾ OTP ਨਾ ਦੇਣ ਜਾਂ ਕਿਸੇ ਲਾਲਚ ਵਿੱਚ ਆ ਕੇ ਇਸ ਤਰ੍ਹਾਂ ਦੀਆਂ ਸਾਈਟਾਂ ਤੇ ਨਾ ਜਾਣ ਜਿੱਥੇ ਉਹਨਾਂ ਦਾ ਨੁਕਸਾਨ ਹੋ ਸਕਦਾ ਹੈ। ਮਨੀਸ਼ ਗਰਗ, PTC news, Bathinda.